ਸਟੇਸ਼ਨ ਦਾ ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੀ ਹੈਗੀ ਹੈ। ਔਰ ਜਿਵੇਂ ਦੱਸਿਆ ਕਿ ਇਹਦੇ ਤੇ ਇੱਕ ਪੰਜਾਬ ਸਰਕਾਰ ਵੱਲੋਂ ਇੱਕ ਨੰਬਰ ਜਿਹੜਾ ਹੈਗਾ ਉਹ ਦਿੱਤਾ ਗਿਆ ਹੈਗਾ, ਜਿਹੜਾ ਸੇਫ ਪੰਜਾਬ ਦੇ ਤਹਿਤ ਨੰਬਰ ਦਿੱਤਾ ਗਿਆ ਹੈਗਾ, 9779100200 ਨੰਬਰ ਹੈ ਉਹਦਾ। ਉਸ ਨੰਬਰ ਤੇ ਜਿਹੜਾ ਵੀ ਕਾਲ ਕਰਦਾ ਹੈਗਾ, ਉਹਦਾ ਨਾਮ ਪਤਾ ਜਿਹੜਾ ਉਹ ਗੁਪਤ ਰੱਖਿਆ ਜਾਂਦਾ ਹੈਗਾ। ਔਰ ਉਸ ਨੰਬਰ ਤੋਂ ਹੀ ਸਾਡੇ ਕੋਲ ਕਰੀਬ 800 ਦੇ ਕਰੀਬ ਜਿਹੜੀਆਂ ਕਾਲ ਸਾਨੂੰ ਮੌਸੂਲ ਹੋਈਆਂ ਸੀਗੀਆਂ ਔਰ ਉਹਦੇ ਤੇ ਕੋਈ 350 ਦੇ ਕਰੀਬ FIR ਅਸੀਂ ਜ਼ਿਲ੍ਹਾ ਜਲੰਧਰ ਦੇ ਵਿੱਚ ਹੀ ਰਜਿਸਟਰ ਕੀਤੀ ਹੈਗੀ ਆ। ਔਰ ਉਹਦੇ ਵਿੱਚ ਕਿਸੇ ਬੰਦੇ ਦਾ ਨਾਮ ਨਹੀਂ ਆਉਂਦਾ ਹੈਗਾ, ਉਹਦਾ ਪਤਾ ਨਹੀਂ ਆਉਂਦਾ ਹੈਗਾ, ਸਿਰਫ ਟੈਲੀਫੋਨ ਜਿਹੜਾ ਬੰਦਾ ਕਰਦਾ ਹੈਗਾ, ਉਹ ਬਿਲਕੁਲ ਗੁਪਤ ਉਹਦਾ ਨਾਮ ਹੁੰਦਾ ਹੈਗਾ। ਤੋ ਅਸੀਂ ਇਹ ਵੀ ਤੁਹਾਨੂੰ ਤਾਕੀਦ ਕਰਦੇ ਹਾਂ ਕਿ ਵੱਧ ਤੋਂ ਵੱਧ ਜੇ ਕੋਈ ਵੈਸੇ ਨਹੀਂ ਆਪਣਾ ਦੱਸਣਾ ਚਾਹੁੰਦਾ ਹੈਗਾ ਤਾਂ ਉਸ ਨੰਬਰ ਤੇ ਵੀ ਕਾਲ ਕਰਕੇ ਸਾਨੂੰ ਜਿਹੜਾ ਨਸ਼ੇ ਦੇ ਸਮਗਲਰ ਹੈਗੇ ਆ, ਨਸ਼ੇ ਦਾ ਕੰਮ ਕਰਨ ਵਾਲੇ ਹੈਗੇ ਆ, ਉਹਦੇ ਤਹਿਤ ਵੀ ਸਾਨੂੰ ਜਾਣਕਾਰੀ ਜਿਹੜੀ ਆ ਉਹ ਦੇ ਸਕਦੇ ਹੈਗੇ ਆ। ਉੱਤੇ ਵੀ ਅਸੀਂ ਸਟੀਕ ਵਰਕ ਕਰਦੇ ਹੈਗੇ ਆ ਔਰ ਸਟੀਕ ਵਰਕ ਕਰਕੇ ਅਸੀਂ ਜਲੰਧਰ ਜ਼ਿਲ੍ਹੇ ਵਿੱਚ ਜਦੋਂ ਦਾ ਇਹ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈਗਾ, ਤਕਰੀਬਨ 870 ਦੇ ਕਰੀਬ FIR ਜਿਹੜੀ ਆ ਉਹ ਰਜਿਸਟਰ ਕੀਤੀ ਹੈਗੀ ਆ ਔਰ 1250 ਦੇ ਕਰੀਬ ਜਿਹੜੇ ਇਹਦੇ ਵਿੱਚ ਇੰਡਲਜ ਸੀਗੇ ਬੰਦੇ, ਉਹਨਾਂ ਨੂੰ ਅਸੀਂ ਅਰੈਸਟ ਕਰਕੇ ਜੇਲ੍ਹ ਭੇਜਿਆ ਹੈਗਾ। ਔਰ ਜਿਹੜੀ ਵੀ ਤੁਹਾਡੀ ਇਨਫੋਰਮੇਸ਼ਨ ਆਉਂਦੀ ਹੈਗੀ ਆ, ਉਹ 'ਤੇ ਅਸੀਂ ਜਿਹੜਾ ਟਾਈਮਲੀ ਔਰ ਸਟੀਕਲੀ
ਛੋਟਾ ਜਿਹਾ ਅੰਕੜਾ ਇਹਦਾ ਦੇ ਰਿਹਾ ਤੁਹਾਨੂੰ, ਤੁਹਾਨੂੰ ਇਹ ਤੋਂ ਆਈਡੀਆ ਲੱਗੇਗਾ ਕਿ ਇਹ ਜਿਹੜੀ ਹੈਲਪਲਾਈਨ ਹੈ ਕਿੰਨੀ ਕਾਮਯਾਬ ਹੋਈ ਹੈ। ਹੁਣ ਤੱਕ 1 ਮਾਰਚ ਤੋਂ ਲੈ ਕੇ ਹੁਣ ਤੱਕ 17,000 ਦੇ ਲਾਗੇ ਚਾਗੇ ਕੰਪਲੇਂਟ ਆ ਚੁੱਕੀਆਂ ਨੇ ਇਸ ਹੈਲਪਲਾਈਨ ਦੇ ਉੱਪਰ। ਮਤਲਬ ਪਬਲਿਕ ਜਿਹੜੀ ਆ ਸਰਕਾਰ ਨਾਲ ਜੁੜ ਰਹੀ ਹੈ, ਲੋਕ ਅੱਗੇ ਆ ਰਹੇ ਨੇ, ਲੋਕ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਵਿਰੁੱਧ ਖੜ ਰਹੇ ਨੇ, ਉਹਨਾਂ ਦੀ ਕੰਪਲੇਂਟ ਕਰ ਰਹੇ ਨੇ। ਇਹਨਾਂ 17,000 ਕੰਪਲੇਂਟਾਂ ਦੇ ਵਿੱਚੋਂ 5400 ਪਰਚੇ ਦਰਜ ਹੋ ਚੁੱਕੇ ਨੇ। ਇਹ ਨਹੀਂ ਆ ਕਿ ਤੁਸੀਂ ਕੰਪਲੇਂਟ ਦਿੱਤੀ ਤੇ ਉਹਦਾ ਕੋਈ ਮੂੰਹ ਸਿਰ ਨਹੀਂ ਨਿਕਲਿਆ, ਉਹਦੇ ਉੱਤੇ 5400 ਪਰਚੇ ਦਰਜ ਹੋ ਚੁੱਕੇ ਨੇ ਤੇ 7500 ਬੰਦਿਆਂ ਦੀ ਅਰੈਸਟ, ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀ ਅਰੈਸਟ ਵੀ ਪੈ ਚੁੱਕੀ ਹੈ। ਇਸ ਕਰਕੇ ਮੈਂ ਸਾਰੇ ਹੀ ਪਬਲਿਕ ਨੂੰ, ਸਾਰੇ ਸਮਾਜ ਨੂੰ ਮੈਂ ਰਿਕੁਐਸਟ ਕਰੂੰਗਾ ਕਿ ਤੁਸੀਂ ਅੱਗੇ ਆਓ, ਪੁਲਿਸ ਦਾ ਸਾਥ ਦਿਓ, ਅਸੀਂ ਮਿਲ ਕੇ ਚੱਲੀਏ ਔਰ ਜਿਹੜੀ ਆ ਸਮਾਜ ਦੇ ਵਿੱਚ ਨਵੀਂ ਕੁਰੀਤੀ ਆਈ ਹੈ, ਇਹਦੇ ਉੱਤੇ ਰੋਕਥਾਮ ਪਾਈਏ। ਅੱਜ ਸਾਨੂੰ ਲੱਗਦਾ ਕਿ ਸ਼ਾਇਦ ਮੇਰੇ ਬੱਚੇ ਸਾਫ਼ ਨੇ, ਇਹ ਤੇ ਮੇਰੇ ਵਾਸਤੇ ਪ੍ਰੋਬਲਮ ਨਹੀਂ ਹੈ, ਲੇਕਿਨ ਮੇਰੇ ਬੱਚੇ ਵੀ ਤੇ ਬਾਹਰ ਜਾ ਰਹੇ, ਮੇਰੇ ਬੱਚੇ ਵੀ ਤੇ ਸਕੂਲਾਂ ਕਾਲਜਾਂ ਦੇ ਵਿੱਚ ਜਾ ਰਹੇ ਨੇ।
ਇਹ ਤੇ ਹੁਣ ਪਤਾ ਨਹੀਂ ਹੈ ਕਿ ਇਹ ਪ੍ਰੋਬਲਮ ਕਿਹਦੇ ਵਾਸਤੇ ਆ। ਜੇ ਅਸੀਂ ਕਲੈਕਟਿਵਲੀ ਹੋ ਕੇ ਲੜਾਂਗੇ ਤੇ ਮੈਨੂੰ ਲੱਗਦਾ ਕਿ ਅਸੀਂ ਬਹੁਤ ਜਲਦੀ ਇਹਦੇ ਉੱਤੇ ਰੋਕ ਪਾ ਸਕਾਂਗੇ। ਜਲੰਧਰ ਪੁਲਿਸ ਵੱਲੋਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੁਸੀਂ ਅੱਜ ਸੰਪਰਕ ਪ੍ਰੋਗਰਾਮ ਦੇ ਵਿੱਚ ਆਏ ਹੋ। Thank you.
ਤੇ ਟਿਪਸ ਆਈਆਂ ਨੇ, ਉਹਨਾਂ ਦੇ ਵਿੱਚੋਂ ਕੁਝ ਜਿਹੜੀਆਂ ਟਿਪਸ ਨੇ ਜਿਨ੍ਹਾਂ ਦੇ ਉੱਤੇ ਐਕਸ਼ਨ ਜਾਂ ਰਿਪੀਟਡ ਆ ਜਾਂਦੀਆਂ ਨੇ ਜਾਂ ਗਲਤ ਐਡਰੈਸ ਤੇ ਆਉਂਦੀਆਂ, ਕੁਝ ਹੋ ਸਕਦੇ ਨੇ, ਬਟ ਬਾਕੀਆਂ ਦੇ ਉੱਤੇ ਅਸੀਂ ਸਾਡਾ ਜਿਹੜਾ ਹੈਗਾ ਅਸੀਂ 100% ਇਨਸ਼ੋਰ ਕਰਦੇ ਹਾਂ ਕਿ ਉਹਨਾਂ ਦੇ ਉੱਤੇ ਐਕਸ਼ਨ ਹੋਵੇ। ਅੱਜ ਦੀ ਸਰ, ਮੈਂ ਤਾਂ ਸਰ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ 80% ਜਿਹੜਾ ਹੈਗਾ ਸਾਡੇ 18 ਜਿਹੜੇ ਹੌਟ ਸਪੌਟ ਹੈਗੇ ਸਰ ਡਿਸਟ੍ਰਿਕਟ ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਆਇਡੈਂਟੀਫਾਈ ਕੀਤਾ ਸੀ। ਸਾਡੇ ਟੋਟਲ ਸਰ 18 ਹੌਟ ਸਪੌਟ ਅਸੀਂ ਆਇਡੈਂਟੀਫਾਈ ਕੀਤੇ ਸੀ ਜਲੰਧਰ ਦਿਹਾਤੀ ਜ਼ਿਲ੍ਹੇ ਦੇ ਵਿੱਚ, ਜਿੰਨਾ ਹੌਟ ਸਪੌਟ ਦਾ ਮੀਨਿੰਗ ਸੀ ਕਿ ਜਿੱਥੇ ਅਸੀਂ ਕਹਿ ਸਕਦੇ ਹਾਂ ਕਿ ਇਹਨਾਂ ਪਿੰਡਾਂ ਦੇ ਵਿੱਚ ਜਾਂ ਸਪੌਟ ਦੇ ਉੱਤੇ ਨਸ਼ਾ ਜ਼ਿਆਦਾ ਵਿਕਦਾ ਸੀ ਜਾਂ ਬਾਹਰੋਂ ਲੈਣ ਵਾਲੇ ਆਉਂਦੇ ਸੀ। ਅੱਜ ਉਹਨਾਂ ਪਿੰਡਾਂ ਦੇ ਵਿੱਚ ਅਸੀਂ ਇੱਕ ਗੰਨਾ ਪਿੰਡ ਸੀ ਸਾਡੇ ਫਿਲੌਰ ਦੇ ਵਿੱਚ, ਗੰਨਾ ਪਿੰਡ ਦੇ ਵਿੱਚ ਅਸੀਂ ਇੱਕ ਪੁਲਿਸ ਪੋਸਟ ਬਣਾਈ, ਚੌਂਕੀ ਵੀ ਉੱਥੇ ਤਾਇਨਾਤ ਕੀਤੀ ਐਂਡ ਇਸ ਮੁਹਿੰਮ ਦੇ ਦੌਰਾਨ ਅਸੀਂ ਉੱਥੇ ਕਰੀਬ 40 ਦੇ ਕਰੀਬ ਪਰਚੇ ਦਿੱਤੇ ਐਂਡ 60 ਦੇ ਕਰੀਬ ਜਿਹੜੇ ਦੋਸ਼ੀ ਨੇ ਉਸ ਪਿੰਡ ਦੇ, ਜਿਹੜੇ ਇਸ ਕੰਮ ਦੇ ਵਿੱਚ ਲੱਗੇ ਹੋਏ ਸੀ, ਉਹਨਾਂ ਨੂੰ ਫੜ ਕੇ ਅੰਦਰ ਭੇਜਿਆ ਐਂਡ ਜਿਹੜੀਆਂ ਪ੍ਰਾਪਰਟੀ ਡੈਮੋਲੀਸ਼ਨ ਕਰਾਈਆਂ, ਜਿਹੜੇ ਨਸ਼ਿਆਂ ਦੇ ਵਿਰੁੱਧ ਕਿਸੇ ਨੇ ਇਲੀਗਲੀ ਐਕਵਾਇਰਡ ਪ੍ਰਾਪਰਟੀ ਕੀਤੀ ਹੈ, ਨਸ਼ਿਆਂ ਦੇ ਕਾਰੋਬਾਰ ਕਰਕੇ, ਗੈਰ ਕਾਨੂੰਨੀ ਧੰਦਾ ਕਰਕੇ ਤੇ ਸਾਡੇ ਬੱਚਿਆਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਕਿਸੇ ਨੇ ਕੋਈ ਪ੍ਰਾਪਰਟੀ ਬਣਾਈ, ਉਹਨਾਂ ਨੂੰ ਅਸੀਂ ਡਿਮੋਲਿਸ਼ ਕੀਤਾ। ਹੁਣ ਤੱਕ ਜਿਹੜੀਆਂ ਸਾਡੀਆਂ ਹਰ ਮਹੀਨੇ ਅਸੀਂ ਇੱਕ ਦੋ ਪ੍ਰਾਪਰਟੀ ਜਿਹੜੀ ਅਸੀਂ ਆਇਡੈਂਟੀਫਾਈ ਹੁੰਦੀ ਹੈ, ਜਾਬਤੇ ਅਨੁਸਾਰ ਅਸੀਂ ਉਹਨਾਂ ਨੂੰ ਕਰਦੇ ਹਾਂ। ਐਂਡ ਅੱਜ ਤੱਕ ਅਸੀਂ ਜਿਹੜੀ ਹੈਗੀ ਹੈ, ਜਦੋਂ ਦਾ ਨਸ਼ਾ ਵਿਰੁੱਧ ਮੁਹਿੰਮ ਚੱਲੀ ਹੈ, 11 ਕਰੋੜ ਦੀ ਜਿਹੜੀ ਪ੍ਰਾਪਰਟੀ ਹੁਣ ਤੱਕ ਅਸੀਂ ਉਹਨੂੰ ਫਰੀਜ਼ ਕਰ ਚੁੱਕੇ ਹਾਂ। ਜਿਹੜੀ ਹੈਗੀ ਹੈ ਕੰਪੀਟੈਂਟ ਅਥਾਰਟੀ ਵੱਲੋਂ ਅਸੀਂ ਆਰਡਰ ਲੈ ਕੇ ਉਹਨੂੰ 11 ਕਰੋੜ ਦੀ ਜਿਹੜੀ ਪ੍ਰਾਪਰਟੀ ਆ ਉਹਨੂੰ ਫਰੀਜ਼ ਕਰ ਦਿੱਤਾ ਕਿ ਉਹ ਪ੍ਰਾਪਰਟੀ ਨੂੰ ਵੇਚ ਨਹੀਂ ਸਕਦੇ। ਜਦੋਂ ਉਹਨਾਂ ਦੇ ਕੇਸਾਂ ਦਾ ਨਿਪਟਾਰਾ ਹੋਏਗਾ ਤਾਂ ਪ੍ਰਾਪਰਟੀ ਦਾ ਵੀ ਉਸ ਵਕਤ ਮਾਨਯੋਗ ਅਦਾਲਤ ਵੱਲੋਂ ਨਿਪਟਾਰਾ ਹੋਏਗਾ ਕਿ ਇਹ ਜਿਹੜੀ ਪ੍ਰਾਪਰਟੀ ਵੇਚ ਕੇ ਇਹਦਾ ਜਿਹੜਾ ਪੈਸਾ ਹੈਗਾ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਵਿੱਚ ਜਮ੍ਹਾਂ ਹੋਵੇ। ਤਾਂ ਇਸ ਤਰੀਕੇ ਨਾਲ ਅਸੀਂ ਹਰ ਇੱਕ ਜਿਹੜਾ ਸਾਡਾ ਕਦਮ ਹੈ ਤੁਹਾਡਾ, ਜਿਵੇਂ ਸਾਡੇ ਨਾਲ ਤੁਸੀਂ ਜੁੜੇ ਹੋ, ਅਗਰ ਤੁਹਾਡਾ ਸਹਿਯੋਗ ਹੈ, ਤੁਹਾਡੇ ਸਹਿਯੋਗ ਤੋਂ ਬਿਨਾਂ ਅਸੀਂ ਇੱਕ ਕਦਮ ਵੀ ਜਿਹੜਾ ਹੈਗਾ ਨਹੀਂ ਚੱਲ ਸਕਦੇ। ਤਾਂ ਤੁਹਾਡੀ ਕੋਆਪਰੇਸ਼ਨ ਚਾਹੀਦੀ ਆ। ਤੁਹਾਡੀ ਕੋਆਪਰੇਸ਼ਨ ਦੇ ਨਾਲ ਹੀ, ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਸਮਾਜ ਦੇ ਵਿੱਚੋਂ ਜਿਹੜੇ ਸਾਡੇ ਪੰਜਾਬ ਦੇ ਉੱਤੇ ਧੱਬਾ ਲੱਗਿਆ ਸੀ ਕਿ ਇੱਥੇ ਨਸ਼ਾ ਬਹੁਤ ਵਿਕਦਾ ਹੈ ਜਾਂ 70% ਸਾਡਾ ਯੂਥ ਨਸ਼ੇ ਦੇ ਵਿੱਚ ਹੈ, ਉਹਨੂੰ ਅੱਜ ਜਿਹੜਾ ਹੈਗਾ ਸਾਡੇ ਅਸੀਂ 90% ਤੱਕ ਇਸ ਜਿਹੜਾ ਖਤਮ ਕਰਨ ਦੇ ਵਿੱਚ ਕਾਮਯਾਬ ਹੋ ਚੁੱਕੇ ਹਾਂ। ਜਿਹੜਾ ਸਾਡਾ 10% ਦੇ ਕਰੀਬ ਕਿਤੋਂ ਕਿਤੋਂ ਜਿਹੜੀ ਕੋਈ ਸ਼ਿਕਾਇਤ ਆਉਂਦੀ ਹੈ, ਉਹਨੂੰ ਵੀ ਅਸੀਂ ਦਿਨ ਰਾਤ ਇੱਕ ਕੀਤਾ ਹੋਇਆ ਕਿ ਸਾਡਾ ਇੱਕੋ ਹੀ ਇੱਕ ਉਦੇਸ਼ ਹੈਗਾ ਸਾਡੀ ਪੰਜਾਬ ਸਰਕਾਰ ਦਾ, ਸਾਡਾ ਜਿਹੜਾ ਉਦੇਸ਼ ਹੈਗਾ ਤੇ ਸਾਡਾ ਜਿਹੜਾ ਮਾਨਯੋਗ ਡੀਜੀ ਸਾਹਿਬ ਦੀਆਂ ਜਿਹੜੀਆਂ ਹਦਾਇਤਾਂ ਨੇ ਕਿ ਆਪਾਂ ਨੇ ਨਸ਼ੇ ਦਾ 1 ਗ੍ਰਾਮ ਵੀ ਜਿਹੜਾ ਤੁਹਾਡੇ ਸਮਾਜ ਦੇ ਵਿੱਚ ਮਿਲਣਾ ਨਹੀਂ ਚਾਹੀਦਾ। ਤਾਂ ਸਰ, ਅਸੀਂ ਸਾਰੇ ਜਿਹੜੇ ਹੈਗੇ ਤੁਹਾਡੇ ਤੋਂ ਉਮੀਦ ਕਰਦੇ ਆ ਕਿ ਤੁਸੀਂ ਸਾਡੇ ਜਿਹੜਾ ਹੈਗਾ ਮੋਢੇ ਨਾਲ ਮੋਢਾ ਜੋੜ ਕੇ ਸਾਡੇ ਨਾਲ ਖੜੇ ਹੋ ਤੇ ਤੁਹਾਡਾ ਸਹਿਯੋਗ, ਜਿਵੇਂ ਤੁਸੀਂ ਸਾਡੇ ਨਾਲ ਸਹਿਯੋਗ ਦੇ ਰਹੇ ਹੋ, ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਸੀਂ ਸਾਨੂੰ ਸਹਿਯੋਗ ਦਿੰਦੇ ਰਹੋਗੇ ਤੇ ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਅੱਗੇ ਜਿਹੜਾ ਹੈਗਾ ਨਸ਼ਿਆਂ ਦੇ ਵਿਰੁੱਧ ਜਿਹੜਾ ਅਸੀਂ ਆਪਣਾ ਯੁੱਧ ਨਸ਼ਾ ਵਿਰੁੱਧ ਸ਼ੁਰੂ ਕੀਤਾ ਹੋਇਆ, ਇਹ ਇਕੱਲਾ ਪੁਲਿਸ ਵੱਲੋਂ ਜਿਹੜਾ ਕੈਂਪੇਨ ਜਾਂ ਹਿੱਸਾ ਨਹੀਂ, ਤੁਹਾਡੇ ਸਹਿਯੋਗ ਨਾਲ, ਤੁਹਾਡੇ ਸਮਾਜ ਲਈ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹਨੂੰ ਅਸੀਂ ਆਪਾਂ ਨੇ ਸਕਸੈਸ ਲੈਣਾ, ਨਿਪਟੇ ਜਿਹੜਾ ਹੈਗਾ ਕਿ ਇਹਦੇ ਵਿੱਚ ਸਾਨੂੰ ਸਫਲਤਾ ਹਾਸਲ ਹੋਣੀ ਹੈ।